ਮਿੰਟੂ ਜੀ, ਮੈਂ ਉਧਰ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਹੋਰਾਂ ਬਾਰੇ, ਉੱਥੋਂ ਦੀ ਹੁਣ ਰਾਜਨੀਤੀ ਦੇ ਵਿੱਚ ਕੀ ਬਦਲਾਅ ਆ ਸਕਦੇ ਨੇ?
ਜੀ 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 ਗੱਲ ਇਹ ਆ ਕਿ ਬਈ ਹੁਣ ਉੱਥੋਂ ਦੀ ਰਾਜਨੀਤੀ 'ਚ ਬਦਲਾਅ ਤਾਂ ਜਿਹੜਾ ਹੈਗਾ ਆ ਉਹ ਕੀ ਆਉਣਾ, ਅਸਤੀਫਾ ਜ਼ਰੂਰ ਆਏਗਾ।
ਜੀ।
ਕੇਜਰੀਵਾਲ ਸਾਹਿਬ ਨੇ ਅਸਤੀਫੇ ਵਾਲਾ ਜਿਹੜਾ ਕੰਮ ਕੀਤਾ, ਬੜਾ ਸੋਚ ਕੇ ਕੀਤਾ, ਪਰ ਮੈਂ ਸਮਝਦਾ ਕਿ ਬਹੁਤ ਹੱਦ ਤੱਕ ਕਹਿ ਲਓ ਕਿ ਉਹਨਾਂ ਦਾ ਜਿਹੜਾ ਇਹ ਫੈਸਲਾ ਉਹ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਸਿਆਸੀ ਸਟੰਟ ਹੀ ਸਾਬਤ ਹੋਣਾ ਹੈ, ਕਿਉਂਕਿ ਲੋਕ ਬਹੁਤ ਸਮਝਦਾਰ ਨੇ।
ਬਿਲਕੁਲ। ਜੀ।
ਹਾਲਾਂਕਿ ਇਲੈਕਸ਼ਨ 'ਚ ਉਹਨਾਂ ਨੂੰ ਇਸ ਚੀਜ਼ ਦਾ ਵਾਧਾ ਮਿਲਦਾ ਹੈ, ਘਾਟਾ ਹੁੰਦਾ, ਮੈਨੂੰ ਨਹੀਂ ਪਤਾ, ਪਰ ਗੱਲ ਇਹ ਆ ਕਿ ਜੋ ਪਿਰਤ ਕੇਜਰੀਵਾਲ ਸਾਹਿਬ ਨੇ ਪਾਈ ਆ ਉਹ ਕੋਈ ਲੋਕਤੰਤਰ ਦੇ ਵਿੱਚ ਸਿਹਤਮੰਦ ਨਹੀਂ ਹੈ,
ਹੂੰ ਹੂੰ ਜੀ।
ਕੋਈ ਉਹ ਕਹਿ ਲਓ ਕਿ ਸਾਰਥਕ ਜੀ ਨਹੀਂ ਜਾਪਦੀ।
ਸਾਰਥਕ ਨਹੀਂ ਹੈ, ਬਿਲਕੁਲ।
ਅਡਵਾਨੀ ਦਾ ਜ਼ਿਕਰ ਆਇਆ ਸੀਗਾ ਇੱਕ ਡਾਇਰੀ 'ਚ, ਇੱਕ ਸਕੈਮ 'ਚ।
ਜੀ।
ਅਡਵਾਨੀ ਇਹ ਕਹਿ ਕੇ ਲਾਂਭੇ ਹੋ ਗਏ ਸੀ ਕਿ ਮੇਰੇ ਤੇ ਦੋਸ਼ ਆ, ਮੈਂ ਸਦਨ 'ਚ ਨਹੀਂ ਵੜਾਂਗਾ ਉਦੋਂ ਤੱਕ ਜਦੋਂ ਤੱਕ ਸਾਫ਼ ਪਾਕ ਮੈਂ ਨਹੀਂ ਨਿਕਲਦਾ।
ਇਹ ਕਲੀਅਰ ਨਹੀਂ ਹੁੰਦਾ। ਜੀ ਜੀ।
ਉਸ ਤੋਂ ਬਾਅਦ ਅਡਵਾਨੀ ਨਿਕਲੇ ਵੀ ਤੇ ਜਾ ਕੇ ਸਦਨ 'ਚ ਵੜੇ ਵੀ।
ਵੜੇ ਵੀ। ਜੀ।
ਲਾਲੂ ਯਾਦਵ ਗਿਆ, ਲਾਲੂ ਯਾਦਵ ਨੇ ਇਹ ਕੀਤਾ ਸੀਗਾ ਕਿ ਰਾਬੜੀ ਨੂੰ ਬਣਾ ਦਿੱਤਾ। ਉਹ ਜਿਹੜੀ ਬੀਬੀ ਰਾਬੜੀ ਦੇਵੀ ਸੀ, ਦੱਸਦੇ ਆ ਕਿ ਇੱਕ ਨਾਮ ਦੀ ਸੀਗੀ,
ਜੀ। ਅਸਲੀ ਸਿਆਸਤ ਉਹੀ ਕਰ ਰਹੇ ਸੀ।
ਅਸਲੀ ਸਿਆਸਤ ਜੇਲ੍ਹ 'ਚ ਬੈਠੇ ਯਾਦਵ ਸਾਹਿਬ ਕਰ ਰਹੇ ਸੀਗੇ।
ਜੀ।
ਪਰ ਪਿਰਤ ਉਹਨਾਂ ਨੇ ਵੀ ਇਹ ਨਹੀਂ ਪਾਈ ਕਿ ਬਈ ਮੈਂ ਹੁਣ ਜੇਲ੍ਹ 'ਚ ਬੈਠਾ ਤੇ ਮੈਂ ਮੁੱਖ ਮੰਤਰੀ ਦਾ ਅਸਤੀਫਾ ਨਾ ਦੇਵਾਂ।
ਅਸਤੀਫਾ ਦੇ ਦਿਆਂ। ਜੀ।
ਕੇਜਰੀਵਾਲ ਸਾਹਿਬ ਨੇ ਪਿਰਤ ਪਾ ਦਿੱਤੀ ਆ, ਇਹ ਕੋਈ ਚੰਗੀ ਪਿਰਤ ਨਹੀਂ ਸੀਗੀ। ਠੀਕ ਹੈ, ਮੈਂ ਇਹ ਮੰਨਣ ਨੂੰ ਤਿਆਰ ਹੋ ਸਕਦਾ ਕਿ ਹੋ ਸਕਦਾ ਹੈ ਕਿ ਇਹਨਾਂ ਦਾ ਕੇਸ ਗਾਂਹ ਜਾ ਕੇ ਅਦਾਲਤ 'ਚ ਡਿੱਗ ਪਵੇ, ਝੂਠਾ ਹੋਵੇ।
ਜੀ ਜੀ।
ਠੀਕ ਹੈ ਨਾ ਜੀ। ਸੋ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਅੱਗੇ ਜਾ ਕੇ ਬੇਸ਼ੱਕ ਸਾਬਤ ਨਾ ਹੋਵੇ, ਪਰ ਮੌਜੂਦਾ ਸਮੇਂ 'ਚ, ਵਰਤਮਾਨ 'ਚ ਤੁਹਾਡੇ ਤੇ ਇੱਕ ਬਿਲਕੁਲ ਐਲੀਗੇਸ਼ਨ ਤਾਂ ਹੈਗਾ ਨਾ।
ਜੀ। ਤੁਸੀਂ ਆਪਣੇ ਵੱਲੋਂ ਇੱਕ ਤਰ੍ਹਾਂ ਨਾਲ ਕਰ ਰਹੇ ਹੋ ਇਸ ਚੀਜ਼ ਨੂੰ। ਹਾਂ ਜੀ।
ਤਾਂ ਤੁਸੀਂ ਕਹਿ ਸਕਦੇ ਸੀ ਕਿ ਬਾਈ ਜੇ ਮੇਰੇ ਤੇ ਐਲੀਗੇਸ਼ਨ ਲੱਗ ਹੀ ਗਿਆ, ਮੈਂ ਜੇਲ੍ਹ 'ਚ ਆ ਹੀ ਗਿਆ, ਤਾਂ ਕੋਈ ਗੱਲ ਨਹੀਂ, ਮੈਂ ਆਪਣਾ ਅਹੁਦਾ ਛੱਡ ਰਿਹਾ।
ਜੀ। ਬਿਲਕੁਲ।
ਛੱਡਣਾ ਤਾਂ ਹੁਣ ਵੀ ਤੁਹਾਨੂੰ ਪਿਆ, ਕਿਉਂ? ਕਿਉਂਕਿ ਸੁਪਰੀਮ ਕੋਰਟ ਨੇ ਜਿਹੜੀਆਂ ਜ਼ਮਾਨਤ ਦੀਆਂ ਸ਼ਰਤਾਂ ਰੱਖੀਆਂ, ਉਹ ਸ਼ਰਤਾਂ ਹੀ ਇਹੋ ਜਿਹੀਆਂ ਨੇ ਕਿ ਤੁਸੀਂ ਮੁੱਖ ਮੰਤਰੀ ਪੁਣਾ ਨਹੀਂ ਕਰ ਸਕਦੇ।
ਜੀ। ਪਾਵਰ ਹੀ ਨਹੀਂ ਰਹੀ ਤੁਹਾਡੇ ਕੋਲ ਕਿਸ ਤਰ੍ਹਾਂ ਦੀ ਨਾ।
ਉਹ ਨਾ ਬਲਕਾਰ ਸਿੱਧੂ ਦਾ ਇੱਕ ਗੀਤ ਸੀਗਾ, ਖੰਭ ਕੱਟ ਸੁੱਟ ਗਿਆ ਸ਼ਿਕਾਰੀਆ ਵੇ ਮੈਂ ਜ਼ਖਮੀ ਪਰਿੰਦੇ ਵਾਂਗੂ ਦਿਨ ਕੱਟਦੀ। ਇੱਥੇ ਤੁਹਾਡੇ ਖੰਭ ਜਿਹੜੇ ਉਹ ਕੱਟੇ ਜਾ ਚੁੱਕੇ ਸੀਗੇ,
ਜੀ ਬਿਲਕੁਲ।
ਬਿਲਕੁਲ ਤੁਸੀਂ ਕਹਿ ਲਓ ਕਿ ਉੱਡਣ ਤੋਂ ਆਰੀ ਸੀਗੇ। ਤਾਂ ਤੁਸੀਂ ਸੋਚਿਆ ਕਿ ਕਿਉਂ ਨਾ ਹੁਣ ਇਹਦੇ 'ਚ ਇੱਕ ਮਾਸਟਰ ਸਟ੍ਰੋਕ ਖੇਡ ਕੇ ਦੇਖ ਲਈਏ।
ਇੱਕ ਸਟੰਟ ਜਿਵੇਂ ਤੁਸੀਂ ਕਿਹਾ। ਜੀ ਬਿਲਕੁਲ।
ਤਾਂ ਹੁਣ ਮਾਸਟਰ ਸਟ੍ਰੋਕ ਜਿਹੜਾ ਹੈ ਉਹ ਕਾਮਯਾਬ ਹੁੰਦਾ ਹੈ ਨਹੀਂ ਹੁੰਦਾ, ਮੈਨੂੰ ਨਹੀਂ ਪਤਾ, ਪਰ ਇਸ ਗੱਲ ਨੂੰ ਲੈ ਕੇ ਚਰਚਾ ਇਹ ਆ ਕਿ ਸੁਨੀਤਾ ਕੇਜਰੀਵਾਲ ਜੀ ਵੀ ਮੁੱਖ ਮੰਤਰੀ ਬਣ ਸਕਦੇ ਆ, ਉਹਨਾਂ ਦੀ ਵੀ ਦਾਅਵੇਦਾਰੀ ਹੈਗੀ ਹੈ, ਕਿਉਂਕਿ ਇੱਕ ਦੋ ਲੀਡਰ ਇਹਨਾਂ ਦੇ ਨਾ ਉਹ ਗੱਲੀਂ ਬਾਤੀ ਕਹਿ ਜਾਂਦੇ ਆ ਕਿ ਦੇਖੋ ਕੇਜਰੀਵਾਲ ਸਾਹਿਬ ਦੇ ਜਾਣ ਤੋਂ ਬਾਅਦ, ਯਾਨੀ ਜੇਲ੍ਹ 'ਚ ਜਾਣ ਤੋਂ ਬਾਅਦ ਬੀਬੀ ਜੀ ਨੇ ਬੜਾ ਸ਼ਾਨਦਾਰ ਕੰਮ ਕੀਤਾ, ਸੰਗਠਨ ਵੀ ਸੰਭਾਲਿਆ, ਇਕਜੁੱਟਤਾ ਵੀ ਰੱਖੀ।
ਹੂੰ। ਬਣ ਸਕਦੇ, ਬਿਲਕੁਲ। ਹੂੰ। ਜੀ। ਹੂੰ। ਮੈਦਾਨੀ ਤੌਰ ਤੇ ਪਹਿਲਾਂ ਹੀ ਤਿਆਰ ਕਰਨ ਲੱਗ ਜਾਂਦੇ ਹੈ।
ਐਸੇ ਸੰਕੇਤ ਨੇ। ਹਾਲਾਂਕਿ ਦੋ ਤਿੰਨ ਨਾਂ ਹੋਰ ਵੀ ਚੱਲਦੇ ਪਏ ਨੇ, ਜਿਸ ਤਰ੍ਹਾਂ ਗੋਪਾਲ ਰਾਏ ਬੜੇ ਵਫਾਦਾਰ ਨੇ ਇਹਨਾਂ ਦੇ, ਬੀਬੀ ਆਤਿਸ਼ੀ, ਇਸ ਤਰ੍ਹਾਂ ਮਤਲਬ ਕਿ ਨਾਂ ਕੁਝ ਹੋਰ ਵੀ ਚੱਲਦੇ ਆ, ਪਰ ਸੁਨੀਤਾ ਕੇਜਰੀਵਾਲ ਜੀ ਦਾ ਵੀ ਨਾਮ ਚੱਲ ਰਿਹਾ ਹੈ।
ਜੀ। ਹੂੰ। ਆਪ ਦੇ ਜੀ। ਹੂੰ। ਚੱਲ ਰਿਹਾ, ਅੱਗੇ ਵੀ ਆ ਰਿਹਾ ਦੂਸਰੇ ਨਾਲੋਂ ਜ਼ਿਆਦਾ।
ਹਾਲਾਂਕਿ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਉਹ ਵਿਧਾਇਕ ਗਾਂਹ ਬਣਨਗੇ, ਕਿਉਂਕਿ 6 ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਵਿਧਾਇਕੀ ਹਾਸਲ ਕਰਨੀ ਪਏਗੀ ਤੇ ਉਦੋਂ ਤੱਕ ਤੇ ਇਲੈਕਸ਼ਨ ਹੀ ਮੰਗੀ ਜਾਂਦੇ ਆ।
ਜੀ। ਹੂੰ। ਇਲੈਕਸ਼ਨ ਹੀ ਮੰਗੀ ਜਾਂਦੇ ਆ।
ਹਾਲਾਂਕਿ ਹੋ ਸਕਦਾ ਕਿ ਇਹ ਚਰਚਾ ਸਿਰਫ ਚਰਚਾ ਹੀ ਰਵੇ, ਪਰ ਅੱਜ ਦੀ ਤਰੀਕ 'ਚ ਇਸ ਗੱਲ ਦੀ ਚਰਚਾ ਜ਼ਰੂਰ ਹੈ ਕਿ ਸੁਨੀਤਾ ਕੇਜਰੀਵਾਲ ਵੀ ਨੈਕਸਟ ਸੀਐਮ ਹੋ ਸਕਦੇ ਆ।
ਜੀ। ਜ਼ਰੂਰ ਹੈ, ਬਿਲਕੁਲ ਜੀ। ਹੂੰ ਹੂੰ ਹੂੰ।
ਤਾਂ ਦੂਜੇ ਪਾਸੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਨਾਂ ਤੇ ਇਹਨਾਂ ਦੇ ਚੱਲ ਰਹੇ ਆ, ਕਿਉਂਕਿ Manish Sisodia ਉਹਦੇ ਬਾਰੇ ਤੇ ਸਿੱਧਾ ਹੀ ਕਹਿ ਦਿੱਤਾ ਕੇਜਰੀਵਾਲ ਸਾਹਿਬ ਨੇ ਕਿ ਇਹ ਵੀ ਡਿਪਟੀ ਸੀਐਮ ਦਾ ਅਹੁਦਾ ਨਹੀਂ ਲੈਣਗੇ।
ਹੂੰ। ਜੀ।
ਮਤਲਬ ਕਿ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਜਨਤਾ 'ਚ ਜਾਵਾਂਗੇ, ਜਨਤਾ ਤੈਅ ਕਰੇਗੀ ਕਿ ਅਸੀਂ ਚੋਰ ਹਾਂ ਜਾਂ ਸਾਧ ਹਾਂ।
ਹੂੰ।
ਤਾਂ ਗੱਲ ਇਹ ਆ ਕਿ ਉਹ ਉਸ ਵੇਲੇ ਜਦੋਂ ਇਹ ਕੀਤਾ ਜਾਣਾ ਚਾਹੀਦਾ ਸੀ, ਤੁਸੀਂ ਅੜ ਗਏ, ਤਾਂ ਮੈਂ ਸਮਝਦਾ ਕਿ ਉਹ ਮਿਸਾਲ ਕੋਈ ਠੀਕ ਨਹੀਂ ਹੈਗੀ।
ਦੋਨੇ ਤਰ੍ਹਾਂ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੇ ਹੋ, ਇੱਧਰੋਂ ਵੀ ਉੱਧਰੋਂ ਵੀ, ਹੈ ਨਾ?
ਹਾਂਜੀ ਹਾਂਜੀ। ਤਾਂ ਬਾਕੀ ਹੁਣ ਦੇਖੋ ਕੀ ਬਣਦਾ।
ਜੀ।
ਚੋਣ ਕਮਿਸ਼ਨ ਤੋਂ ਇਹਨਾਂ ਨੇ ਮੰਗ ਜ਼ਰੂਰ ਕੀਤੀ ਆ ਕਿ ਇਲੈਕਸ਼ਨ ਜਿਹੜਾ ਉਹ ਨਵੰਬਰ ਦੇ ਵਿੱਚ ਨਾਲ ਹੀ ਕਰਵਾ ਦਿਓ, ਪਰ ਉੱਥੋਂ ਖਬਰਾਂ ਕੁਝ ਐਸੀਆਂ ਆ ਰਹੀਆਂ ਨੇ ਕਿ ਜਿਹੜੀ ਵੋਟਰ ਸੂਚੀਆਂ ਦੀ ਅਪਡੇਸ਼ਨ ਹੈ ਉਹ ਜਨਵਰੀ 'ਚ ਮੁਕੰਮਲ ਹੋਣ ਦੀ ਸੰਭਾਵਨਾ ਹੈ।
ਹੂੰ। ਜੀ।
ਤਾਂ ਇਹਦਾ ਮਤਲਬ ਇਹੋ ਆ ਕਿ ਜਿਹੜਾ ਇਲੈਕਸ਼ਨ ਦਿੱਲੀ ਦਾ ਤੈਅ ਸਮੇਂ ਤੇ ਉਹ ਫਰਵਰੀ 'ਚ ਹੀ ਸੰਭਵ ਹੋ ਸਕਦਾ। ਬਾਕੀ ਦੇਖੋ ਹੁਣ ਅੱਗੇ ਕੀ ਹੁੰਦਾ ਕੀ ਨਹੀਂ।
ਜੀ। ਬਿਲਕੁਲ ਬਿਲਕੁਲ। ਇੱਧਰ ਅਮਰੀਕਾ ਵਾਲੇ ਕਹਿ ਰਹੇ ਨੇ, ਕਹਿੰਦੇ ਕਿ ਇਨਕਲਾਬ ਵਾਲੀ ਸ਼ਾਇਰੀ ਤੇ ਸਪੀਚ ਕੱਲ੍ਹ ਬਣਿਆ ਬਣਾਇਆ ਰਹਿ ਗਿਆ, ਕਹਿੰਦੇ ਸੀਐਮ ਸਾਹਿਬ ਨੂੰ ਟਾਈਮ ਹੀ ਨਹੀਂ ਦਿੱਤਾ ਉਹਨਾਂ ਨੇ।
ਬੋਲਣ ਦਾ ਨਹੀਂ, ਉਹ ਇੱਕ ਪਤਾ ਨਹੀਂ ਜਿੱਦਣ ਆਏ ਆ ਉਦਣ ਫੋਟੋ ਜੀ ਦੇਖੀ, ਉਹ ਫੇਰ ਟੇਢਾ ਜਿਹਾ ਹੋ ਕੇ ਤੀਰ ਟਿਕਾਣੇ ਤੇ ਲਾ ਰਹੇ ਸਨ।
ਜੀ। ਹੂੰ।
ਗੱਲ ਇਹ ਆ ਕਿ ਪਤਾ ਨਹੀਂ ਜੀ ਸ਼ਹਿਰੋ ਸ਼ਹਿਰੀ ਇਹਨਾਂ ਦੀ ਹੋਈ ਆ ਕਿ ਨਹੀਂ ਹੋਈ, ਪਰ ਇੱਕ ਗੱਲ ਤੈਅ ਆ ਕਿ ਭਗਵੰਤ ਮਾਨ ਹੋਰੀ ਮਤਲਬ ਕਿ Arvind Kejriwal ਦੇ ਜੀ ਤਾਂ ਕੇਜਰੀਵਾਲ ਨੂੰ ਸ਼ਾਇਦ ਬਾਅਦ ਚ ਮਿਲੇ ਹੋਣਗੇ, ਪਹਿਲਾਂ ਹੀ ਉੱਥੇ ਜਾ ਕੇ ਬੈਠੇ ਸਨ, ਇਹ ਨਿਕਲ ਗਏ ਸੀਗੇ ਪਹਿਲਾਂ ਹੀ।
ਬਿਲਕੁਲ।
ਤਾਂ ਉਹ ਗੱਲ ਇਹ ਆ ਕਿ ਟਾਈਮ ਕਿਉਂ ਨਹੀਂ ਦਿੱਤਾ, ਉਹ ਇਹਨਾਂ ਦੀ ਸਮੱਸਿਆ ਹੈ, ਸਾਡਾ ਉਹਦੇ ਨਾਲ ਕੋਈ ਹੈ ਨਹੀਂ ਗੱਲ ਲੈਣਾ ਦੇਣਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਗੱਲ ਇਹ ਆ ਕਿ ਆਪ ਹੀ ਚੈੱਕ ਕਰ ਲੈਣ ਮਾਨ ਸਾਹਿਬ। ਮਾਨ ਸਾਹਿਬ ਵਾਸਤੇ ਤੇ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੜੀਆਂ ਚੈਲੰਜਿੰਗ ਹੋਣਗੀਆਂ। ਮੈਂ ਤੁਹਾਨੂੰ ਕਈ ਹਫ਼ਤਿਆਂ ਤੋਂ ਕਹਿ ਰਿਹਾ ਕਿ ਜੇ ਦਿੱਲੀ ਵਾਲਾ ਇਲੈਕਸ਼ਨ ਹੁਣ, ਕਿਉਂਕਿ ਕੇਜਰੀਵਾਲ ਆਜ਼ਾਦ ਨੇ, ਦਿੱਲੀ ਵਾਲਾ ਇਲੈਕਸ਼ਨ ਉਹ ਜਿੱਤ ਜਾਂਦੇ ਆ, ਇੱਥੋਂ ਵਾਲਾ ਇਲੈਕਸ਼ਨ ਇਹ ਹਾਰ ਜਾਂਦੇ ਆ, ਪੈਰੋ ਪੈਰ ਚੀਜ਼ਾਂ ਬਦਲ ਜਾਣਗੀਆਂ ਮਾਨ ਸਾਹਿਬ ਵਾਸਤੇ, ਕਿਉਂਕਿ ਤੁਸੀਂ ਆਲਰੇਡੀ ਫੇਲ ਕਰ ਗਏ ਆਰਥਿਕਤਾ 'ਚ, ਕਿਉਂਕਿ ਆਰਥਿਕਤਾ ਹੀ ਇੱਕ ਕਹਿ ਲਓ ਕਿ ਆਪਾਂ ਕਹਿ ਲਈਏ ਨਾ ਕਿ ਕੁੰਜੀ ਹੈ ਕਿਸੇ ਵੀ ਸਰਕਾਰ ਦਾ।
ਜੀ ਬਿਲਕੁਲ, ਬਦਲ ਜਾਣਗੀਆਂ, ਬਿਲਕੁਲ। ਆਰਥਿਕਤਾ 'ਚ ਬਹੁਤ ਡਿੱਗ ਪਿਆ ਸਿਸਟਮ ਜੀ।
ਜੇ ਰਿਪੋਰਟ ਕਾਰਡ ਵੇਖਣਾ ਹੈ ਤਾਂ ਉਹਦੇ ਵਿੱਚ ਆਰਥਿਕਤਾ ਹੀ ਤਾਂ ਕਹਿ ਲਓ ਕਿ ਮਾਸਟਰ ਕੁੰਜੀ ਹੈ ਨਾ।
ਬਿਲਕੁਲ। ਬਾਕੀ ਇਹਨਾਂ ਕੋਲ ਤੀਰ ਵੀ ਸਭ ਤੋਂ ਵੱਡਾ ਉਹੀ ਸੀਗਾ ਕਿ ਅਸੀਂ ਦੋ ਹੀ ਚੀਜ਼ਾਂ ਸੀਗੀਆਂ, ਨਸ਼ੇ ਵਾਲਾ ਤੇ ਬੇਰੁਜ਼ਗਾਰੀ ਵਾਲਾ ਜੀ।
ਹਾਂਜੀ, ਤਾਂ ਅੱਜ ਤੁਸੀਂ ਦੇਖੋ ਬੇਰੁਜ਼ਗਾਰੀ, ਚਲੋ ਚੀਜ਼ਾਂ ਛੱਡ ਦਿਓ, ਅੰਕੜੇਬਾਜ਼ੀ ਇਹਨਾਂ ਦੇ ਕੋਲ ਵੱਖਰੀ ਕਿਸਮ ਦੀ ਹੈ ਕਿ ਅੱਜ ਇਹਨਾਂ ਦੇ ਕੋਲ ਪੈਸੇ ਧੇਲੇ ਦੀ ਇੰਨੀ ਕਮੀ ਆ ਕਿ ਗੱਲਾਂ ਹੀ ਛੱਡ ਦਿਓ। ਸੋ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਫਿਰ ਅੱਗੇ ਬਦਲ ਜਾਣਗੀਆਂ।
ਜੀ ਜੀ।
ਜੇ ਉਹ ਜਿੱਤ ਜਾਂਦੇ ਨੇ ਉੱਥੇ, ਇੱਧਰ ਹੀ ਹਾਰ ਜਾਂਦੇ, ਖਾਸ ਤੌਰ ਤੇ ਜਿਵੇਂ ਗਿੱਦੜਬਾਹਾ 'ਚ ਸਿੱਧਾ ਮੁਕਾਬਲਾ ਕਰਨਗੇ, ਉਸ ਮੁਕਾਬਲੇ 'ਚ ਖੁਦਾ ਨਾ ਖਾਸਤਾ ਇਹ ਹਾਰ ਜਾਂਦੇ ਮਾਨ ਸਾਹਿਬ, ਜਾਂ ਇੱਕ ਅੱਧਾ ਹੋਰ ਜਿਮਨੀ ਇਲੈਕਸ਼ਨ ਹਾਰ ਜਾਂਦੇ ਆ, ਤਦ ਚੀਜ਼ਾਂ ਬਹੁਤ ਜ਼ਿਆਦਾ ਚੁਣੌਤੀਪੂਰਨ ਹੋ ਜਾਣਗੀਆਂ ਮਾਨ ਸਾਹਿਬ ਵਾਸਤੇ।
ਹੂੰ ਹੂੰ ਬਿਲਕੁਲ ਬਿਲਕੁਲ। ਜੀ।
ਐਸਾ ਮੇਰਾ ਮੰਨਣਾ ਹੈ ਤੇ ਐਸੀ ਮੇਰੀ ਜਾਣਕਾਰੀ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਇਹ ਸਾਹਿਬ ਕੱਲ੍ਹ ਹੀ ਦੱਸ ਰਹੇ ਕਿ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਕਿ ਜੇ ਭਾਈ ਮੈਂ ਠੀਕ ਹੋਇਆ ਤੇ ਲੋਕ ਮੈਨੂੰ ਦੁਬਾਰਾ ਚੁਣ ਲੈਣਗੇ, ਮੈਂ ਦੁਬਾਰਾ ਤੋਂ ਫਿਰ ਮੁੱਖ ਮੰਤਰੀ ਬਣ ਕੇ ਆਊਂ।
ਹਾਂਜੀ ਹਾਂਜੀ,
ਜੀ, ਉਧਰ ਸੁਨੀਤਾ ਹੋਰਿਆਂ ਦਾ ਨਾਮ ਇੱਧਰ ਵੀ ਕਈ ਦੋਸਤ ਦੱਸ ਰਹੇ ਨੇ।
ਤੇ ਇਹ ਗੱਲ ਪਹਿਲਾਂ ਹੀ ਕਹਿ ਦੇਣੀ ਸੀ ਭਾਈ, ਮੈਂ ਜਦੋਂ ਪਾਕ ਸਾਫ ਹੋਊਂਗਾ, ਠੀਕ ਹੈ ਨਾ, ਉਦੋਂ ਮੈਂ ਮੁੱਖ ਮੰਤਰੀ ਬਣ ਜਾਊਂਗਾ, ਲੋਕ ਮੈਨੂੰ ਮੁੱਖ ਮੰਤਰੀ ਬਣਾ ਦੇਣਗੇ ਜੀ।
ਜੀ ਬਿਲਕੁਲ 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 ਜੀ।
ਠੀਕ ਹੈ ਨਾ ਜੀ। ਗੱਲ ਇਹ ਆ ਕਿ ਇੱਕ ਪਾਸੇ ਤੁਸੀਂ ਆਪਦੀ ਜ਼ਮਾਨਤ ਨੂੰ ਸਚਾਈ ਕੀ ਜੀਤ ਤੇ ਮਜੀਠੀਏ ਦੀ ਜ਼ਮਾਨਤ ਨੂੰ ਚੈਲੰਜ ਕਰ ਦਿੰਦੇ ਹੋ ਕਿ ਇਹ ਬਈ ਸਚਾਈ ਕੀ ਜੀਤ ਹੈ ਨਹੀਂਗੀ।
ਬਿਲਕੁਲ
ਸੋ ਇਹ ਹੀ ਆ ਕਿ ਵੱਖ-ਵੱਖ ਪੈਮਾਨੇ ਆ ਤੁਹਾਡੇ।
ਜੀ।
ਜੇ ਇਹੋ ਜਿਹਾ ਮਾਮਲਾ ਮੰਨ ਲਓ ਪੰਜਾਬ 'ਚ ਹੋ ਜਾਵੇ, ਤੁਸੀਂ ਆਪੋਜੀਸ਼ਨ 'ਚ ਰਹਿੰਦੇ ਆ, ਤੁਸੀਂ ਤਾਂ ਖਰੂਦ ਕੱਢ ਦੇਣਾ ਸੀਗਾ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਇੱਧਰ ਇੱਕ ਸਵਾਲ ਹੋ ਰਿਹਾ ਹੈ, ਕਹਿੰਦੇ ਪੰਜਾਬ ਦਾ ਸਪੀਕਰ ਕਿਉਂ ਬਦਲ ਗਿਆ?
ਕਿਹੜਾ ਸਪੀਕਰ ਸਾਹਿਬ?
ਜੀ, ਇਹਨਾਂ ਨੇ ਸਵਾਲ ਪੁੱਛਿਆ ਪਰ ਅਜੇ ਕਲੀਅਰ ਨਹੀਂ।
ਪੰਜਾਬ ਦਾ ਸਪੀਕਰ ਕੌਣ ਬਦਲ ਗਿਆ ਜੀ? ਮੈਨੂੰ ਪਤਾ ਨਹੀਂ
ਜੀ ਜੀ, ਇਹਨਾਂ ਨੇ ਸਵਾਲ ਪੁੱਛਿਆ ਸਾਹਿਬ ਕਾਹਲੋਂ ਸਾਹਿਬ ਹੋਰਾਂ ਦੇ ਇਹ ਹੈਗਾ ਕੁਐਸਚਨ।
ਜੀ।
ਚਲੋ ਇਹਦੇ ਬਾਰੇ ਆਪਾਂ
ਕੁਲਤਾਰ ਸਿੰਘ ਸੰਧਵਾਂ ਹੀ ਨੇ ਸਪੀਕਰ, ਤੇ ਹੋਰ ਹਾਊਸ ਦੇ ਹੁਣ ਹੋਰ ਕੋਈ ਸਪੀਕਰ ਬਦਲ ਗਿਆ ਤੇ ਪਤਾ ਨਹੀਂ ਹੈ ਜੀ।
ਕਿਹੜੇ ਸਪੀਕਰ ਦੀ ਗੱਲ ਕਰਦੇ ਆ ਪਤਾ ਨਹੀਂ। ਚਲੋ ਖੈਰ।